ਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ punjab anganwadi bharti ਦੋ ਹਜ਼ਾਰ ਚੌਵੀ, ਕਿੰਨੀਆਂ ਪੋਸਟਾਂ ਜਾਰੀ, ਕਦੋਂ ਤੋਂ ਸ਼ੁਰੂ ਹੋਣਗੀ ਪੋਸਟਾਂ ਨੂੰ ਅਪਲਾਈ ਕਰਨਾ, ਨਵੇਂ ਤਰੀਕੇ ਹੋਵੇਗੀ ਭਰਤੀ, ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਦੇ ਵਿੱਚ ਜਿੰਨੀਆਂ ਵੀ ਨਵੀਆਂ ਭਰਤੀਆਂ ਹੋਣ, ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਆਪਣੇ ਚੈਨਲ ਤਾਜ਼ੀ ਨੌਕਰੀ ਉੱਪਰ ਦੇਖਣ ਨੂੰ ਮਿਲ ਸਕੇਗੀ। ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਅਲੱਗ-ਅਲੱਗ ਗਰੁੱਪਾਂ ਅਤੇ ਅਲੱਗ-ਅਲੱਗ ਚੈਨਲਾਂ ਦੁਆਰਾ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ punjab anganwadi bharti ਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਗਿਆ, ਇੰਨੀਆਂ ਪੋਸਟਾਂ ਆ ਚੁੱਕੀਆਂ ਨੇ। ਇਸ ਦਾ ਅਸਲ ਸੱਚ ਪੂਰੀ ਜਾਣਕਾਰੀ ਆਪਾਂ ਸ਼ੇਅਰ ਕਰਦੇ ਹਾਂ। ਪੋਸਟਾਂ ਆਈਆਂ ਨੇ ਜਾਂ ਨਹੀਂ ਆਈਆਂ, ਇਹ ਵੀ ਜਾਣਕਾਰੀ ਦੱਸਾਂਗੇ। ਇਸ ਤੋਂ ਇਲਾਵਾ ਕਿੰਨੀਆਂ ਪੋਸਟਾਂ ਆ ਸਕਦੀਆਂ ਨੇ ਜਾਂ ਕਦੋਂ ਤੱਕ ਆ ਸਕਦੀਆਂ ਨੇ, ਇਹ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਸਟੈਪ ਬਾਏ ਸਟੈਪ ਜਾਣਕਾਰੀ ਹੈ ਜੋ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਇੱਕ ਹੋਰ ਰਿਕੁਐਸਟ ਹੈ ਕਿ ਅਗਰ ਕੋਈ ਵੀ ਲੜਕੀ ਆਂਗਨਵਾੜੀ ਭਰਤੀ ਦੀ ਉਡੀਕ ਵਿੱਚ ਬੈਠੇ ਆ ਘਰਾਂ ਦੇ ਵਿੱਚ, ਤਾਂ ਉਹਨਾਂ ਨੂੰ ਦੱਸ ਦਈਏ ਕਿ ਆਪਣਾ WhatsApp group, ਜਿਸ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਉਸ ਨੂੰ ਤੁਸੀਂ ਜੁਆਇਨ ਕਰਕੇ ਸਾਰੀ ਇਨਫੋਰਮੇਸ਼ਨ ਬਿਲਕੁਲ ਫ੍ਰੀ ਦੇ ਵਿੱਚ ਲੈ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਵਿੱਚ ਆਂਗਨਵਾੜੀ ਦੀ ਭਰਤੀ ਆ ਚੁੱਕੀ ਆ ਜਾਂ ਨਹੀਂ ਆਈ। ਦੋਸਤੋ, ਤੁਹਾਨੂੰ ਕਲੀਅਰ ਦੱਸ ਦੇਣਾ ਚਾਹੁੰਦੇ ਹਾਂ, ਪੰਜਾਬ ਵਿੱਚ ਆਂਗਨਵਾੜੀ ਦੀ ਹਾਲੇ ਤੱਕ ਕੋਈ ਵੀ ਪੋਸਟ ਜਾਰੀ ਨਹੀਂ ਹੋਈ ਔਰ ਨਾ ਹੀ ਇਸ ਦੇ ਸੰਬੰਧੀ ਸਰਕਾਰ ਦੇ ਵੱਲੋਂ ਕੋਈ ਆਪਣਾ ਫੈਸਲਾ ਦੱਸਿਆ ਗਿਆ ਕਿ ਕਦੋਂ ਤੱਕ ਪੋਸਟਾਂ ਪੰਜਾਬ ਦੇ ਵਿੱਚ ਆਂਗਨਵਾੜੀ ਦੀਆਂ ਕੱਢੀਆਂ ਜਾਣਗੀਆਂ। ਇਸ ਤੋਂ ਇਲਾਵਾ ਪੰਜਾਬ ਦੇ ਜੋ ਸਿੱਖਿਆ ਮੰਤਰੀ ਆ ਹਰਜੋਤ ਸਿੰਘ ਬੈਂਸ, ਉਹਨਾਂ ਨੇ ਜੋ ਈਟੀਟੀ ਦੀਆਂ ਜਾਂ ਮਾਸਟਰ ਕਾਰਡ ਦੀਆਂ ਪੋਸਟਾਂ ਨੇ ਉਸ ਦੇ ਬਾਰੇ ਉਹਨਾਂ ਨੇ ਜ਼ਰੂਰ ਐਲਾਨ ਕੀਤਾ, ਲੇਕਿਨ ਨਾ ਤਾਂ ਐਨਟੀਟੀ ਦੀਆਂ ਪੋਸਟਾਂ ਦਾ ਕੋਈ ਐਲਾਨ ਕੀਤਾ ਗਿਆ, ਨਾ ਹੀ ਹਾਲੇ ਪੰਜਾਬ ਦੇ ਵਿੱਚ ਆਂਗਨਵਾੜੀ ਭਰਤੀ ਦਾ ਕੋਈ ਨੋਟੀਫਿਕੇਸ਼ਨ ਜਾਂ ਫਿਰ ਕੋਈ ਐਲਾਨ ਕੀਤਾ ਗਿਆ ਹੈ। ਕਿਉਂਕਿ ਜੋ ਆਂਗਨਵਾੜੀ ਦਾ ਡਿਪਾਰਟਮੈਂਟ ਹੈ ਉਹ ਉਸ ਦੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਆ, ਤਾਂ ਜਦੋਂ ਵੀ ਪੋਸਟਾਂ ਆਉਣਗੀਆਂ ਤਾਂ ਇਹ ਆਪਣੇ ਬਿਆਨ ਦੇ ਵਿੱਚ ਆਪਾਂ ਨੂੰ ਦੱਸਣਗੇ ਕਿ ਪੰਜਾਬ ਦੇ ਵਿੱਚ ਇੰਨੀਆਂ ਪੋਸਟਾਂ ਜਾਰੀ ਕਰ ਦਿੱਤੀਆਂ ਗਈਆਂ ਹਨ। ਤਾਂ ਦੋਸਤੋ, ਇੱਥੇ ਇੱਕ ਗੱਲ ਹੋਰ ਆ ਰਹੀ ਹੈ ਕਿ ਇਹ ਪੋਸਟਾਂ ਕਿਉਂ ਨਹੀਂ ਆਈਆਂ ਗਈਆਂ। ਦੋ ਹਜ਼ਾਰ ਤੇਈ ਦੇ ਵਿੱਚ ਮਾਰਚ ਦੇ ਵਿੱਚ ਆਂਗਨਵਾੜੀ ਦੀਆਂ ਲਗਭਗ ਛੇ ਹਜ਼ਾਰ ਦੇ ਕਰੀਬ ਪੋਸਟਾਂ ਜਾਰੀ ਕਰ ਦਿੱਤੀਆਂ ਗਈਆਂ ਸੀ ਅਤੇ ਉਹ ਪੋਸਟਾਂ ਵੀ ਹਾਲੇ ਤੱਕ ਬਹੁਤ ਸਾਰੇ ਜੋ ਅਲੱਗ-ਅਲੱਗ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਪੈਂਡਿੰਗ ਪਈਆਂ ਹੋਈਆਂ ਨੇ, ਉਹਨਾਂ ਦਾ ਫਾਈਨਲ ਰਿਜ਼ਲਟ ਅਨਾਉਂਸ ਨਹੀਂ ਕੀਤਾ ਗਿਆ। ਤਾਂ ਅਲੱਗ-ਅਲੱਗ ਕਾਰਨਾਂ ਕਰਕੇ ਹਰ ਜ਼ਿਲ੍ਹੇ ਦੇ ਵਿੱਚ ਕੁਝ ਨਾ ਕੁਝ ਪਿੰਡਾਂ ਦੇ ਆਂਗਨਵਾੜੀ ਸੈਂਟਰਾਂ ਦੀਆਂ ਪੋਸਟਾਂ ਖਾਲੀ ਹਾਲੇ ਵੀ ਪਈਆਂ ਹੋਈਆਂ ਨੇ, ਜਿਸ ਕਰਕੇ ਹੁਣ ਨਵੀਂ ਪੋਸਟ ਦੀ ਇੱਕ ਉਮੀਦ ਹੈ ਜੋ ਦੋ ਹਜ਼ਾਰ ਪੱਚੀ ਤੋਂ ਜਾਂ ਛੱਬੀ ਤੋਂ ਪਹਿਲਾਂ ਕੋਈ ਵੀ ਆਂਗਨਵਾੜੀ ਦੀ ਨਵੀਆਂ ਪੋਸਟਾਂ ਦੇਖਣ ਨੂੰ ਨਹੀਂ ਮਿਲਣਗੀਆਂ। ਤਾਂ ਇਸ ਕਰਕੇ ਜੋ ਉਡੀਕ ਕਰ ਰਹੇ ਆ ਉਹ ਕਿਸੇ ਫੇਕ ਅਫਵਾਹਾਂ ਦੇ ਵਿੱਚ ਨਾ ਆਓ, ਕਿਉਂਕਿ ਬਹੁਤ ਸਾਰੇ ਲੋਕ ਤੁਹਾਨੂੰ ਬੋਲਣਗੇ ਕਿ ਇਸ ਵੈਬਸਾਈਟ 'ਤੇ ਤੁਸੀਂ ਜਾ ਕੇ ਪੋਸਟ ਨੂੰ ਅਪਲਾਈ ਕਰ ਦਿਓ। ਆਂਗਨਵਾੜੀ ਦੀ ਪੋਸਟ ਜੋ ਪੰਜਾਬ ਦੇ ਵਿੱਚ ਆਉਂਦੀ ਹੈ ਆਫਲਾਈਨ ਪੋਸਟ ਭਰੀ ਜਾਂਦੀ ਆ, ਪਿਛਲੀ ਵਾਰ ਵੀ ਆਫਲਾਈਨ ਭਰੀ ਆ। ਆਫਲਾਈਨ ਸੀ ਡੀ ਪੀ ਆਫਿਸ ਦੇ ਵਿੱਚ ਤੁਹਾਡਾ ਫਾਰਮ ਜਮ੍ਹਾਂ ਹੁੰਦਾ। ਇਸ ਤੋਂ ਇਲਾਵਾ ਕੋਈ ਵੀ ਤੁਹਾਨੂੰ ਬੋਲੇ ਕਿ ਇਸ ਵੈਬਸਾਈਟ 'ਤੇ ਫਾਰਮ ਭਰੋ, ਕਿਸੇ ਵੈਬਸਾਈਟ 'ਤੇ ਕੋਈ ਯਕੀਨ ਨਹੀਂ ਕਰਨਾ। ਅੱਜ ਕੱਲ੍ਹ ਬਹੁਤ ਜ਼ਿਆਦਾ ਫਰਾਡ ਚੱਲ ਰਿਹਾ ਗਾ, ਜਿਸ ਕਰਕੇ ਤੁਸੀਂ ਖੁਦ ਇਸ ਚੀਜ਼ 'ਤੇ ਸਮਝਦਾਰ ਹੋ, ਤਾਂ ਅਜਿਹਾ ਕਦੇ ਵੀ ਕੋਈ ਫਰਾਡ ਵੈਬਸਾਈਟ ਤੁਹਾਨੂੰ ਬੋਲੇ ਕਿ ਪੰਜਾਬ ਦੀਆਂ ਆਂਗਣਵਾੜੀ ਦੀਆਂ ਪੋਸਟਾਂ ਆਈਆਂ ਨੇ, ਤੁਸੀਂ ਜਲਦੀ ਜਲਦੀ ਸੋਚੇ ਬਿਨਾਂ, ਬਿਨਾਂ ਕਿਸੇ ਚੀਜ਼ ਨੂੰ ਇਨਕੁਆਇਰੀ ਕੀਤੇ ਉਹਨਾਂ ਵੈਬਸਾਈਟ 'ਤੇ ਅਪਲਾਈ ਨਾ ਕਰੋ। ਹੁਣ ਗੱਲ ਕਰਦੇ ਹਾਂ ਕਿ ਪੋਸਟਾਂ ਨਾ ਆਉਣ ਦਾ ਕਾਰਨ। ਇੱਕ ਤਾਂ ਕਾਰਨ ਤੁਹਾਨੂੰ ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਇਸ ਵਾਰ ਪੋਸਟਾਂ ਜੋ ਲੇਟ ਆਈਆਂ ਸੀ ਦੋ ਹਜ਼ਾਰ ਤੇਈ ਦੀਆਂ, ਜੋ ਮਾਰਚ ਵਿੱਚ ਪੋਸਟਾਂ ਆਈਆਂ ਨੇ ਛੇ ਹਜ਼ਾਰ, ਉਸ ਕਾਰਨ ਕੋਈ ਪੋਸੀਬਿਲਿਟੀ ਨਹੀਂ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਆਂਗਣਵਾੜੀ ਦੀ ਭਰਤੀ ਦੇਖਣ ਨੂੰ ਮਿਲੇਗੀ। ਔਰ ਇਸ ਦੇ ਲਈ ਤੁਹਾਨੂੰ ਅਫੀਸ਼ੀਅਲ ਵੈਬਸਾਈਟ 'ਤੇ ਵੀ ਲੈ ਚੱਲਦੇ ਹਾਂ। ਇਹ ਪੰਜਾਬ ਦੀ ਅਫੀਸ਼ੀਅਲ ਵੈਬਸਾਈਟ ਹੈ, ਸਮਾਜ ਸੁਰੱਖਿਆ ਅਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ, ਤੇ ਇਸ ਦੇ ਐਡਮਿਨ ਜੋ ਯਾਨੀ ਕਿ ਆਪਣੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਆ। ਇੱਥੇ ਦੇਖ ਸਕਦੇ ਹੋ ਜੋ ਲਾਸਟ ਪੋਸਟਾਂ ਆਈਆਂ ਸੀਗੀਆਂ ਅਠਾਈ ਦੋ ਦੋ ਹਜ਼ਾਰ ਤੇਈ ਨੂੰ ਜਾਰੀ ਕੀਤੀ ਗਈਆਂ ਸੀ। ਇਸ ਤੋਂ ਬਾਅਦ ਖਬਰ ਵਾਲੇ ਨੋਟੀਫਿਕੇਸ਼ਨ ਵਾਲੇ ਆਪਸ਼ਨ ਦੇ ਉੱਪਰ ਕੋਈ ਵੀ ਨਵਾਂ ਦੋ ਹਜ਼ਾਰ ਚੌਵੀ ਦਾ ਨੋਟੀਫਿਕੇਸ਼ਨ ਆਂਗਣਵਾੜੀ ਭਰਤੀ ਦੇ ਸੰਬੰਧ ਵਿੱਚ ਨਹੀਂ ਆਇਆਗਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਸੈਕਿੰਡ ਅਪਡੇਟ, ਪੋਸਟਾਂ ਨਾ ਆਉਣ ਦਾ ਕੀ ਕਾਰਨ ਹੈ। ਦੋਸਤੋ, ਜਿਵੇਂ ਕਿ ਆਪ ਸਭ ਜਾਣਦੇ ਹੋ, ਜੋ ਪਹਿਲਾਂ ਆਂਗਣਵਾੜੀ ਦੀਆਂ ਜੋ ਪੋਸਟਾਂ ਨੇ ਉਸ ਦੇ ਵਿੱਚ ਜੋ ਏਜ ਲਿਮਟ ਹੈ ਬਵੰਜਾ ਸਾਲ ਸਰਵਿਸ ਰੱਖੀ ਗਈ ਸੀ, ਜਿਸ ਨੂੰ ਹੁਣ ਜੋ ਆਂਗਣਵਾੜੀ ਵਰਕਰਾਂ ਪਹਿਲਾਂ ਤੋਂ ਜੋਬ ਕਰ ਰਹੀਆਂ ਨੇ ਉਹਨਾਂ ਨੇ ਆਪਣੇ ਧਰਨੇ ਲਗਾ ਕੇ ਆਪਣੀ ਮੰਗ ਰੱਖੀ ਸੀ ਕਿ ਸਾਡੀ ਸਰਵਿਸ ਵਿੱਚ ਦੋ ਸਾਲ ਚਾਰ ਸਾਲ ਵਾਧਾ ਕੀਤਾ ਜਾਵੇ, ਜਿਸ ਕਰਕੇ ਹੁਣ ਵਾਧਾ ਕੀਤਾ ਜਾ ਚੁੱਕਿਆ। ਮਤਲਬ ਕਿ ਜਿਨ੍ਹਾਂ ਆਂਗਣਵਾੜੀ ਵਰਕਰਾਂ ਜਾਂ ਹੈਲਪਰਾਂ ਨੇ ਰਿਟਾਇਰ ਹੋਣਾ ਸੀ ਹੁਣ ਉਹਨਾਂ ਨੇ ਆਪਣੀ ਮੰਗ ਵਧਾ ਦਿੱਤੀ ਹੈ ਕਿ ਸਾਨੂੰ ਦੋ ਸਾਲ ਹੋਰ ਦਿੱਤੇ ਜਾਣ। ਮਤਲਬ ਕਿ ਅਗਰ ਪੂਰੇ ਪੰਜਾਬ ਦੇ ਵਿੱਚ ਪੰਜ ਸੌ ਆਂਗਣਵਾੜੀ ਵਰਕਰ ਹੈਲਪਰ ਸਾਰੀਆਂ ਮਿਲਾ ਕੇ ਇਸ ਸਾਲ ਦੇ ਵਿੱਚ ਰਿਟਾਇਰ ਹੁੰਦੀਆਂ ਤਾਂ ਆਪਾਂ ਨੂੰ ਪੰਜ ਸੌ ਸੀਟਾਂ ਖਾਲੀ ਹੋ ਜਾਣੀਆਂ ਸੀ, ਉਸ ਦੇ ਵਿੱਚ ਨਵੀਂ ਭਰਤੀ ਕੀਤੀ ਜਾਣੀ ਸੀ। ਲੇਕਿਨ ਉਹਨਾਂ ਨੇ ਰਿਟਾਇਰਮੈਂਟ ਮੰਗ ਨੂੰ ਜੋ ਸਮਾਂ ਆ ਉਸ ਨੂੰ ਵਧਾ ਦਿੱਤਾ ਆ, ਯਾਨੀ ਕਿ ਉਹ ਹੁਣ ਰਿਟਾਇਰ ਨਹੀਂ ਹੋਣਗੀਆਂ ਤਾਂ ਪੋਸਟਾਂ ਖਾਲੀ ਨਹੀਂ ਹੋਣਗੀਆਂ। ਇਹ ਵੀ ਕਾਰਨ ਹੈ ਕਿ ਪੋਸਟਾਂ ਨਾ ਆਉਣ ਦਾ ਕੋਈ ਪੋਸੀਬਿਲਿਟੀ ਨਹੀਂ ਹੈ। ਇਸ ਤੋਂ ਬਾਅਦ ਅਗਲੀ ਇਹ ਵੀ ਅਪਡੇਟ ਹੈ ਕਿ ਜੋ ਪਿਛਲੇ ਸਾਲ ਭਰਤੀ ਆਈ ਹੈ ਉਹ ਵੀ ਪੈਂਡਿੰਗ ਪਈ ਹੈ। ਦੂਸਰਾ ਨੰਬਰ ਸਭ ਤੋਂ ਵੱਡਾ ਜੋ ਰੌਲਾ ਪੰਜਾਬ ਦੇ ਵਿੱਚ ਚੱਲ ਰਿਹਾ ਗਾ ਆਂਗਣਵਾੜੀ ਟੀਚਰ ਜਾਂ ਆਂਗਣਵਾੜੀ ਭਰਤੀਆਂ ਅਤੇ ਐਨ ਟੀ ਟੀ ਟੀਚਰ ਦੀਆਂ, ਕਿਉਂਕਿ ਹੁਣ ਸਰਕਾਰ ਨੇ ਇੱਕ ਕੋਰਸ ਬਣਾਤਾ N T T nursing teacher training course, ਅਤੇ ਦੂਸਰੇ ਪਾਸੇ anganwadi ਸੈਂਟਰ ਵੀ ਓਪਨ। ਆਂਗਣਵਾੜੀ ਸੈਂਟਰਾਂ ਵਿੱਚ ਆਪਾਂ ਨੂੰ ਜੋ ਫਾਰਮ ਲੜਕੀਆਂ ਭਰਦੀਆਂ ਨੇ ਉਹ ਸਿੱਧਾ ਡਾਇਰੈਕਟ ਹੁੰਦਾ ਹੈ ਮੈਰਿਟ ਬੇਸ 'ਤੇ। ਜੋ ਟ੍ਰੇਨਿੰਗ ਕੋਰਸ ਹੈ ਯਾਨੀ ਕਿ ਐਨ ਟੀ ਟੀ ਦਾ ਕੋਰਸ ਹੈ, ਇੱਕ ਦੋ ਸਾਲ ਦਾ ਕੋਰਸ ਹੈ, ਉਸ ਤੋਂ ਬਾਅਦ ਉਹਨਾਂ ਦਾ ਐਗਜ਼ਾਮ ਵੀ ਹੁੰਦਾ, ਉਸ ਤੋਂ ਬਾਅਦ ਉਸ ਦੀਆਂ ਪੋਸਟਾਂ ਆਉਂਦੀਆਂ ਨੇ ਅਤੇ ਉਹ ਪੋਸਟਾਂ ਵੀ ਪੰਜਾਬ ਦੇ ਵਿੱਚ ਰੱਦ ਹੋ ਚੁੱਕੀਆਂ ਨੇ। ਮਤਲਬ ਕਿ ਇਸ ਚੀਜ਼ ਦੇ ਉੱਪਰ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਵੱਡਾ ਵਿਵਾਦ ਚੱਲ ਰਿਹਾ ਕਿ ਜੋ anganwadi ਟੀਚਰ ਨੇ ਜਾਂ anganwadi ਵਰਕਰ ਹੈਲਪਰ ਨੇ, ਉਹਨਾਂ ਦਾ ਕਹਿਣਾ ਹੈ ਕਿ ਜੋ ਜ਼ੀਰੋ ਤੋਂ ਲੈ ਕੇ ਜਾਂ ਜਦੋਂ ਵੀ anganwadi ਸਕੂਲ ਸਟਾਰਟ ਹੁੰਦੇ ਨੇ, ਉੱਥੋਂ ਲੈ ਕੇ ਛੇ ਸਾਲ ਤੱਕ ਦਾ ਬੱਚਾ ਸਾਡੇ ਕੋਲ ਹੋਣਾ ਚਾਹੀਦਾ ਗਾ। ਅਤੇ ਜੋ ਐਨ ਟੀ ਟੀ ਟੀਚਰ ਹੈ, ਉਹ ਉਹਨਾਂ ਦਾ ਕਹਿਣਾ ਹੈ ਕਿ ਤਿੰਨ ਸਾਲ ਤੋਂ ਛੇ ਸਾਲ ਦੇ ਬੱਚੇ L K G, U K G ਸਾਡੇ ਕੋਲ ਕਰਨ। ਤਾਂ ਇਸ ਚੀਜ਼ ਕਰਕੇ ਵੀ ਇੱਕ ਵੱਡਾ ਵਿਵਾਦ ਹੈ ਕਿ ਪੋਸਟਾਂ ਇਸ ਵਾਰ ਜੋ ਐਨ ਟੀ ਟੀ ਟੀਚਰ ਦੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਲੇਕਿਨ ਉਸ 'ਤੇ ਵੀ ਹਾਲੇ ਕੋਈ ਪੋਸੀਬਿਲਿਟੀ ਨਹੀਂ ਹੈ ਕਿ ਕਿੰਨੀਆਂ ਪੋਸਟਾਂ ਆਉਣਗੀਆਂ, ਕਿਉਂਕਿ ਅਠਾਨਵੇਂ ਸੌ ਦੇ ਕਰੀਬ ਪਹਿਲਾਂ ਵੀ ਪੋਸਟਾਂ ਆ ਕੇ ਰੱਦ ਹੋ ਚੁੱਕੀਆਂ ਨੇ। ਇਸ ਕਰਕੇ ਹੁਣ ਇਹ ਸਭ ਵਿਵਾਦ ਨੇ ਜੋ ਪੰਜਾਬ ਦੇ ਵਿੱਚ ਚੱਲ ਰਹੇ ਨੇ, ਜਿਸ ਕਰਕੇ ਐਨ ਟੀ ਟੀ ਟੀਚਰ ਅਤੇ anganwadi ਦੀਆਂ ਪੋਸਟਾਂ ਦਾ ਕੋਈ ਹਾਲੇ ਪੋਸੀਬਿਲਿਟੀ ਨਹੀਂ ਹੈ ਕਿ ਕਦੋਂ ਤੱਕ ਆਉਣਗੀਆਂ, ਕਿੰਨੀਆਂ ਆ ਸਕਦੀਆਂ ਨੇ। ਹੁਣ ਗੱਲ ਕਰਦੇ ਹਾਂ ਕਿ anganwadi ਸੁਪਰਵਾਈਜ਼ਰ ਦੀ ਜੋ ਵੈਕੰਸੀ ਹੈ, ਉਹ ਕਦੋਂ ਤੱਕ ਆ ਸਕਦੀ ਹੈ। ਦੋਸਤੋ, anganwadi ਸੁਪਰਵਾਈਜ਼ਰ ਦੀ ਵੈਕੰਸੀ ਇੱਕੀ ਬਾਈ ਦੇ ਵਿੱਚ ਆਈ ਹੈ, ਉਸ ਤੋਂ ਬਾਅਦ ਨਹੀਂ ਆਈ। ਉਦੋਂ ਵੀ ਲਗਭਗ ਚਾਰ ਸੌ ਤੋਂ ਘੱਟ ਹੀ ਪੋਸਟਾਂ ਆਈਆਂ ਸੀ। ਤਾਂ ਇਸ ਵਾਰ ਵੀ ਉਮੀਦ ਹੈ ਕਿ ਦਸੰਬਰ ਦੋ ਹਜ਼ਾਰ ਚੌਵੀ ਤੱਕ ਸੌ ਤੋਂ ਇੱਕ ਸੌ ਦੋ ਜਾਂ ਤਿੰਨ ਪੋਸਟਾਂ ਆਉਣ ਦੀ ਪੋਸੀਬਿਲਿਟੀ ਹੈ anganwadi ਸੁਪਰਵਾਈਜ਼ਰ ਦੀ। ਤਾਂ ਉਸ ਦੇ ਬਾਰੇ ਵੀ ਹਾਲੇ ਡਿਪਾਰਟਮੈਂਟ ਨੇ ਕੋਈ ਅਫੀਸ਼ੀਅਲ ਅਪਡੇਟ ਨਹੀਂ ਦਿੱਤਾ। ਜਦੋਂ ਵੀ ਕੋਈ ਅਫੀਸ਼ੀਅਲ ਅਪਡੇਟ ਆਉਂਦਾ, ਉਸ ਦੇ ਸੰਬੰਧੀ ਵੀ ਆਪਾਂ ਜਾਣਕਾਰੀ ਹੈ ਜੋ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗੇ। ਤਾਂ ਇਹ ਸੀ ਅੱਜ ਦੀ ਖਾਸ ਅਪਡੇਟ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।